ਮੇਰੇ ਨਾਲ ਇਸ ਸਮੇਂ ਫੋਨ ਲਾਈਨ ਤੇ ਭਾਈ ਗੁਰਜੀਤ ਸਿੰਘ ਜੀ ਖਾਲਸਾ ਟਾਵਰ ਵਾਲੇ ਨੇਗੇ। ਮੁੱਦਾ ਕੀ ਹੈ? ਜਿਸ ਮੁੱਦੇ ਨੂੰ ਲੈ ਕੇ punjab ਦੇ ਵਿੱਚ ਅੱਜ ਸਰਕਾਰ ਬਣੀ ਹੋਈ ਆ, ਜਿਹੜੇ ਮੁੱਦੇ ਨੂੰ ਲੈ ਕੇ ਕੇਜਰੀਵਾਲ ਨੇ ਕਿਹਾ ਸੀ ਕਿ ਮੈਂ ਚੌਵੀ ਘੰਟਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਦੇ ਦੂੰਗਾ ਤੇ ਕਾਨੂੰਨ ਬਣਾ ਦੂੰਗਾ। ਅੱਜ ਚਾਰ ਸਾਲ ਹੋ ਗਏ, ਅੱਜ ਕੋਈ ਕਾਨੂੰਨ ਨਹੀਂ ਬਣਿਆ। ਜੇ ਮੈਂ ਗੱਲ ਕਰਾਂ ਧਾਰਮਿਕ ਸੰਸਥਾ ਦੀ, ਉਹਨਾਂ ਨੇ ਵੀ ਇਸ ਗੱਲ ਤੇ ਜਿਹੜੀ ਅੱਜ ਤੱਕ ਗੌਰ ਨਹੀਂ ਕੀਤੀ। ਮੈਂ ਇਸ ਸਮੇਂ ਮੋਹਾਲੀ ਦੇ ਵਿੱਚ ਬੈਠਾ, ਮੇਰੀ ਇੱਥੇ ਤਰੀਕ ਆ, ਉਹ ਸਾਹਮਣੇ ਕੋਰਟ ਆ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੇਰੇ ਨਾਲ ਭਾਈ ਗੁਰਜੀਤ ਸਿੰਘ ਜੀ ਖਾਲਸਾ ਦਾ ਮੈਨੂੰ ਫੋਨ ਆਇਆ ਪਿਆ। ਉਹ ਐਡੀ ਵੱਡੀ ਕੁਰਬਾਨੀ ਸਾਡੇ ਲਈ ਦੇ ਰਹੇ ਨੇਗੇ। ਅੱਜ ਗਿਆਰਾਂ ਮਹੀਨਿਆਂ ਤੋਂ ਉੱਪਰ ਜਿਹੜਾ ਉਹਨਾਂ ਨੂੰ ਦਿਨ ਟੱਪ ਦਿਨ ਟੱਪ ਚੁੱਕੇ ਨੇਗੇ ਸਮਾਣਾ ਟਾਵਰ ਉੱਪਰ ਮੋਰਚਾ ਲੱਗਿਆ ਨੂੰ। ਦੁਨੀਆ ਦੇ ਵਿੱਚ ਅਜਿਹਾ ਕੋਈ ਜਿਹੜਾ ਮੋਰਚਾ ਨਹੀਂ ਹੋਣਾ ਜਿਹੜਾ ਐਡਾ ਕਠਿਨ ਤੇ ਐਡਾ ਸੰਘਰਸ਼ੀਲੀ ਜਿਹੜਾ ਮੋਰਚਾ ਹੋਵੇ। ਸਭ ਤੋਂ ਕਠਿਨ ਤੇ ਸਭ ਤੋਂ ਸੰਘਰਸ਼ੀਲੀ ਮੋਰਚਾ, ਚਾਰ ਸੌ ਫੁੱਟ ਉੱਚੇ ਟਾਵਰ ਦੇ ਉੱਪਰ ਬੈਠਿਆਂ ਨੂੰ ਅੱਜ ਜਿਹੜਾ ਸਾਲ ਤੋਂ ਥੋੜ੍ਹੇ ਜਿਹੇ ਦਿਨ ਘੱਟ ਨੇ, ਇੱਕ ਸਾਲ ਹੋਣ ਵਾਲਾ, ਭਾਈ ਗੁਰਜੀਤ ਸਿੰਘ ਜੀ।